ਦੇਖੋ, ਗੱਲ ਇਹ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਹੈ, ਇਹ ਪਾਰਟੀ ਦੀ ਇਲੈਕਸ਼ਨ ਹੁੰਦੀ ਬੇਸਿਕਲੀ, ਕਿਉਂਕਿ ਇਕੱਲਾ ਬੰਦਾ ਇਹਦੇ ਵਿੱਚ ਕੋਈ ਵੀ ਕੁਝ ਨਹੀਂ ਕਰ ਸਕਦਾ, ਕੋਈ ਕਲੇਮ ਨਹੀਂ ਕਰ ਸਕਦਾ ਕਿ ਮੈਂ ਹੀ ਜਾ ਕੇ ਤੇ ਸਾਰੇ ਨੌ ਹਲਕਿਆਂ ਦੇ ਵਿੱਚ ਜਿਹੜਾ ਵੋਟਰ ਨੂੰ ਪ੍ਰਭਾਵਿਤ ਕਰ ਸਕਦਾ। ਇਹ ਬੜਾ ਵੱਡਾ ਇੱਕ ਜਿਹੜਾ ਕੰਪੀਟੀਸ਼ਨ ਹੁੰਦਾ ਔਰ ਇਹ 'ਚ ਸਭ ਤੋਂ ਵੱਧ ਯੋਗਦਾਨ ਜਿਹੜਾ ਪਾਰਟੀ ਦੇ ਵਰਕਰਾਂ ਦਾ ਹੁੰਦਾ, ਕਿ ਪਿੰਡ ਪੱਧਰ ਤੋਂ ਲੈ ਕੇ ਪਾਰਟੀ ਪ੍ਰਧਾਨ ਤੱਕ ਸਾਰੇ ਜ਼ੋਰ ਲਾਉਂਦੇ ਆ ਤੇ ਤਾਂ ਪਾਰਲੀਮੈਂਟ ਦੇ ਜਿਹੜੇ ਕੈਂਡੀਡੇਟ ਆ ਉਹਦੀ ਜਿਹੜੀ ਹੈ ਉਹ ਜਿੱਤ ਹੁੰਦੀ ਹੈ। ਇਸ ਕਰਕੇ ਮੈਂ ਤੇ ਜਿਹੜੀ ਹੈ ਅਨੰਦਪੁਰ ਸਾਹਿਬ ਦੇ ਹਲਕੇ ਦੇ ਨਾਲ ਦੋ ਹਜ਼ਾਰ ਨੌਂ ਚ ਜੁੜਿਆ ਸੀ ਔਰ ਦੋ ਹਜ਼ਾਰ ਨੌਂ ਤੋਂ ਲੈ ਕੇ ਲਗਾਤਾਰ ਅੱਜ ਤੱਕ ਤੁਸੀਂ ਸਾਰੇ ਗਵਾਹ ਹੋ, ਭਾਵੇਂ ਕੋਈ ਜਿੱਤ ਮਿਲੀ ਭਾਵੇਂ ਨਹੀਂ ਮਿਲੀ, ਇੱਕ ਰਿਸ਼ਤਾ ਜਿਹੜਾ ਬਣਾਇਆ ਸੀ ਦੋ ਹਜ਼ਾਰ ਨੌਂ ਦਾ ਅਨੰਦਪੁਰ ਸਾਹਿਬ ਕੰਸਟੀਚੁਐਂਸੀ ਨਾਲ, ਉਹਨੂੰ ਮੈਂ ਉਸੇ ਤਰੀਕੇ ਕਾਇਮ ਰੱਖਿਆ। ਬਾਕੀ ਜਿਹੜਾ ਕੈਂਡੀਡੇਟ ਕਿਹਨੂੰ ਬਣਾਉਣਾ, ਇਹ ਪਾਰਟੀ ਨੇ ਫੈਸਲਾ ਕਰਨਾ। ਹਾਲੇ ਤੱਕ ਕਿਸੇ ਵੀ ਉਮੀਦਵਾਰ ਦਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਕੀਤਾ। ਇਸ ਕਰਕੇ ਜਦੋਂ ਹੋਏਗਾ ਉਦੋਂ ਆਪਣਾ ਪੱਖ ਅਸੀਂ ਵੀ ਪਾਰਟੀ ਦੇ ਸਾਹਮਣੇ ਰੱਖਾਂਗੇ। ਫੈਸਲਾ ਹਮੇਸ਼ਾ ਪਾਰਟੀ ਕਰਦੀ, ਜੋ ਫੈਸਲਾ ਪਾਰਟੀ ਕਰੇ ਉਹ ਸਾਰੇ ਉਹਦੇ ਮੁਤਾਬਕ ਹੀ ਕੰਮ ਕਰਦੇ।
ਪਰ ਤੁਸੀਂ ਟਿਕਟ ਦੀ ਡਿਮਾਂਡ ਕਰਦੇ ਹੋ?
ਨਹੀਂ, ਅਸੀਂ ਵੀ ਆਪਣਾ ਪੱਖ ਰੱਖਾਂਗੇ, ਇਹ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਮੈਂ ਤਾਂ ਦੋ ਹਜ਼ਾਰ ਨੌਂ ਚ ਲੜਿਆ ਹੀ ਸੀਗਾ ਇੱਥੋਂ। ਤੇ ਉਦੋਂ ਦਾ ਲਗਾਤਾਰ ਹੀ ਇਸ ਇਲਾਕੇ ਦੀ ਸੇਵਾ ਕਰ ਰਹੇ, ਇਸ ਕਰਕੇ ਆਪਣਾ ਪੱਖ ਰੱਖਾਂਗੇ।
ਚੰਦੂਮਾਜਰਾ ਸਾਹਿਬ ਵੀ ਹਲਕੇ ਦੇ ਵਿੱਚ
ਕੋਈ ਵੀ ਹੋ ਸਕਦਾ, ਮੈਂ ਕਿਸੇ ਤੇ ਵੀ ਕੋਈ ਇਤਰਾਜ਼ ਨਹੀਂ। ਦੇਖੋ, ਜਿਹੜੇ ਤੇਰਾਂ ਹਲਕੇ ਆ, ਤੇਰਾਂ ਹਲਕਿਆਂ 'ਚੋਂ ਸਾਰਿਆਂ ਨੂੰ ਖੁੱਲ੍ਹੀ ਛੁੱਟੀ ਹੁੰਦੀ ਹੈ। ਪਾਰਟੀ ਦਾ ਕੋਈ ਵੀ ਲੀਡਰ, ਕੋਈ ਵੀ ਵਰਕਰ ਜਿਹੜਾ ਚਾਹੁੰਦਾ ਕਿ ਮੈਂ ਇਸ ਹਲਕੇ ਤੋਂ ਚੋਣ ਲੜਨੀ ਹੈ, ਇਹ ਡੈਮੋਕ੍ਰੈਟਿਕ ਸੈਟਅਪ ਹੈ। ਉਹਦੇ 'ਚ ਭਾਵੇਂ ਵਿਧਾਨ ਸਭਾ ਹੋਵੇ ਭਾਵੇਂ ਪਾਰਲੀਮੈਂਟ ਹੋਵੇ, ਹੱਕ ਮੰਗਣਾ ਹਰ ਇੱਕ ਦਾ ਹੁੰਦਾ। ਫੈਸਲਾ ਪਾਰਟੀ ਜਿਹੜਾ ਉਹ ਸਾਰੀਆਂ ਜਿਹੜੀਆਂ ਮੈਰਿਟਸ ਡੀਮੈਰਿਟਸ ਦੇਖ ਕੇ ਉਹ ਫੈਸਲਾ ਪਾਰਟੀ ਕਰਦੀ। ਦੇਖੋ, ਮੈਂ ਜਾਖੜ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਜੋ ਇਤਿਹਾਸਕ ਰੋਲ ਰਿਹਾ, ਪੰਜਾਬ ਦੇ ਪੁਰਾਣੇ ਲੀਡਰ ਹੋਣ ਕਰਕੇ ਉਹ ਚੰਗੀ ਤਰ੍ਹਾਂ ਸਾਡੇ ਇਤਿਹਾਸ ਤੋਂ ਵਾਕਿਫ, ਜੋ ਸਾਡਾ ਪਾਰਟੀਸ਼ਨ ਤੋਂ ਪਹਿਲਾਂ ਦਾ ਰੋਲ ਰਿਹਾ, ਜੋ ਪਾਰਟੀਸ਼ਨ ਦੇ ਸਮੇਂ ਦਾ ਰੋਲ ਰਿਹਾ ਔਰ ਜੋ ਉਸ ਤੋਂ ਬਾਅਦ ਪੰਜਾਬ ਦੇ ਹੱਕਾਂ ਵਾਸਤੇ ਸੰਘਰਸ਼ ਕਰਨ ਦਾ, ਪੰਜਾਬ ਦੇ ਮੁੱਦਿਆਂ ਵਾਸਤੇ ਜਿਹੜਾ ਸੰਘਰਸ਼ ਕਰਨ ਦਾ ਸ਼੍ਰੋਮਣੀ ਅਕਾਲੀ ਦਲ ਦਾ ਰੋਲ ਰਿਹਾ, ਇਹਨੂੰ ਉਹ ਰੈਕੋਗਨਾਈਜ਼ ਕਰਦੇ ਆ ਔਰ ਇੱਕ ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੋਣ ਕਰਕੇ ਇਹਦੇ ਮਜ਼ਬੂਤ ਹੋਣ ਦੀ ਅਗਰ ਉਹ ਕਾਮਨਾ ਕਰਦੇ ਆ ਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਇਸ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਪੂਰਨ ਤੌਰ ਤੇ ਅਮਨ, ਸ਼ਾਂਤੀ, ਸਦਭਾਵਨਾ ਤੇ ਸਾਂਝੀਵਾਲਤਾ ਦਾ ਜੋ ਸੁਨੇਹਾ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਉਸੇ ਕਰਕੇ ਜਿੰਨਾ ਵੀ ਸਮਾਂ ਸਾਡੀਆਂ ਸਰਕਾਰਾਂ ਰਹੀਆਂ, ਉਸ ਵੇਲੇ ਬੀਜੇਪੀ ਨਾਲ ਸਾਡਾ ਗੱਠਜੋੜ ਵੀ ਸੀਗਾ, ਤੇ ਉਦੋਂ ਵੀ ਇਸ ਸਾਂਝ ਨੂੰ ਜਿਹੜੀ ਹੈ ਹੋਰ ਮਜ਼ਬੂਤ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤਾ। ਇਸ ਕਰਕੇ ਚੰਗੀ ਗੱਲ ਹੈ ਕਿ ਜੇ ਸਾਡੇ ਪੁਰਾਣੇ ਅਲਾਈ ਹੈ, ਸਾਡੇ ਭਾਈਵਾਲ ਰਹੇ ਆ, ਜੇ ਅੱਜ ਉਹ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਆ, ਉਹਦੀ ਜ਼ਰੂਰਤ ਨੂੰ ਸਮਝਦੇ, ਤੇ ਮੈਂ ਸਮਝਦਾ ਬੜੀ ਅੱਛੀ ਗੱਲ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ।